ਅੱਜ ਦੀ ਕੰਪਲੇਂਟ ਆਪਾਂ ਕਰਨ ਜਾ ਰਹੇ ਹੈਗੇ ਆਂ, Ac ਦੀ ਸਰਵਿਸ ਖੋਲ੍ਹ ਕੇ ਕਰਨੀ ਹੈ। ਜਸਕਰਨ ਵੀਰ ਦਾ ਨਾਮ ਹੈ ਤੇ ਲੋਕਲ ਮਖੂ ਤੋਂ ਹੈ। ਅੱਜ ਤੋਂ ਤਕਰੀਬਨ 10 ਸਾਲ ਪਹਿਲਾਂ ਆਪਾਂ ਇਹਨਾਂ ਦੇ ਗਏ ਸੀਗੇ, Ac ਨਹੀਂ ਸੀ, ਫਰਿੱਜ ਦੀ ਕੰਪਲੇਂਟ ਕਰਨ ਗਏ ਸੀ ਤੇ ਇਹਨਾਂ ਕੋਲ ਨੰਬਰ ਨਹੀਂ ਸੀ ਹੈਗਾ ਤੇ ਫੇਸਬੁੱਕ ਤੇ ਇਹਨਾਂ ਨੇ ਕੱਲ੍ਹ ਨੰਬਰ ਲਿਆ ਸੀ। ਕੱਲ੍ਹ ਆਪਣੀ ਗੱਲਬਾਤ ਹੋਈ ਸੀ, ਅੱਜ ਇਹਨਾਂ ਨਾਲ ਟਾਈਮ ਆਪਣਾ ਫਿਕਸ ਹੋ ਚੁੱਕਾ ਤੇ ਜਾ ਕੇ ਚੈੱਕ ਕਰਦੇ ਹਾਂ Ac ਦੇ ਵਿੱਚ ਕਿੰਨੀ ਕੁ ਗੰਦਗੀ ਹੈ ਤੇ ਬਣੇ ਰਿਹਾ ਜੀ ਆਪਣੇ ਬਲੌਗ ਦੇ ਨਾਲ। ਆਪਾਂ ਪਹੁੰਚ ਚੁੱਕੇ ਹਾਂ ਵੀਰ ਦੇ ਘਰ ਤੇ carrier ਕੰਪਨੀ ਦਾ 1.5 ਟਨ ਇਨਵੇਟਰ Ac ਲੱਗਿਆ ਆ ਤੇ ਰੂਮ ਤਾਂ ਕੋਈ ਜ਼ਿਆਦਾ ਵੱਡਾ ਨਹੀਂਗਾ। ਫਿਲਟਰ ਚੱਕ ਕੇ ਆਪਾਂ ਦੇਖੇ, ਫਿਲਟਰ ਤਾਂ ਸਾਫ਼ ਹੈ, ਪਰ ਅੰਦਰਲੇ ਬੰਨੇ ਬਹੁਤ ਜ਼ਿਆਦੀ ਡਸਟ ਹੈਗੀ ਹੈ। ਇਸ ਕਰਕੇ ਇਸ Ac ਨੂੰ ਆਪਾਂ ਨੂੰ ਉਤਾਰ ਕੇ ਹੀ ਸਰਵਿਸ ਕਰਨਾ ਪਏਗਾ। ਤੇ ਵੀਰ ਨੇ ਪਹਿਲਾਂ ਕਿਹਾ ਹੈ ਕਿ ਬਾਈ ਜੀ, ਮੈਂ ਤਾਂ ਸਰਵਿਸ ਉਤਾਰ ਕੇ ਹੀ ਕਰਵਾਉਣੀ ਹੈ, ਕਿਉਂਕਿ ਮੈਨੂੰ ਪਤਾ ਹੈ ਮੇਰਾ ਇੰਨਾ ਟਾਈਮ ਹੋ ਗਿਆ Ac ਲੱਗੇ ਨੂੰ ਤੇ ਇਹਦੇ ਵਿੱਚ ਗੰਦਗੀ ਬਹੁਤ ਨਿਕਲੇਗੀ। ਤੇ ਆਊਟਡੋਰ ਦੇ ਕੋਲ ਪਹੁੰਚਿਆ, ਆਊਟਡੋਰ ਤਾਂ ਸਹੀ ਚੱਲਦਾ ਪਿਆ, ਹੀਟ ਵੀ ਪ੍ਰੋਪਰ ਆ ਰਹੀ ਹੈਗੀ ਆ ਤੇ ਜਿਹੜੀ ਆ ਰਿਟਰਨ ਉਹ ਵੀ ਓਕੇ ਆ ਤੇ ਗੈਸ ਦੀ ਜਿਹੜੀ ਹੀ ਕੋਈ ਪ੍ਰੋਬਲਮ ਨਹੀਂ ਹੈਗੀ, ਬਟ ਇਹਨੂੰ ਜਿਹੜੀ ਪ੍ਰੋਬਲਮ ਹੈ ਸਰਵਿਸ ਦੀ ਹੀ ਹੈ। Ac ਨੂੰ ਖੋਲ੍ਹਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਇਹਦੀ ਆਊਟਡੋਰ ਤੋਂ ਗੈਸ ਸਟੋਰ ਕਰਾਂਗੇ। ਦੋਨੋਂ ਵਾਲ ਚੰਗੀ ਤਰ੍ਹਾਂ ਬੰਦ ਕਰਕੇ ਤੇ ਗੈਸ ਆਪਣੀ ਹੋ ਚੁੱਕੀ ਹੈ ਸਟੋਰ। ਇਨਡੋਰ ਨੂੰ ਥੱਲੇ ਲਾਉਣ ਵਾਸਤੇ ਇਹਦੇ ਜਿਹੜੇ ਵਾਇਰ ਦੇ ਆਊਟਡੋਰ ਨੂੰ ਜਾਣ ਵਾਲੇ ਕਨੈਕਸ਼ਨ ਉਹ ਅਲੱਗ ਕਰਾਂਗੇ ਤੇ ਇਨਡੋਰ ਦੀ ਸਪਲਾਈ ਵੀ ਅਲੱਗ ਕਰਕੇ ਹੁਣ ਪਿਛਲੇ ਬੰਨੇ ਪਹੁੰਚੇ ਹਾਂ ਤੇ ਇੱਥੇ ਜਿਹੜਾ ਪਿਛਲੇ ਬੰਨੇ ਪਾਈਪਾਂ ਜਿੱਥੋਂ ਨਿਕਲਦੀਆਂ ਉਹਨਾਂ ਦੇ ਸੀਮਿੰਟ ਭਰਿਆ ਆ ਤੇ ਸੀਮਿੰਟ ਨੂੰ ਪਹਿਲਾਂ ਚੰਗੀ ਤਰ੍ਹਾਂ ਸਾਫ਼ ਕਰਾਂਗੇ, ਪਾਈਪਾਂ ਨੂੰ ਖੋਲ੍ਹਾਂਗੇ ਤੇ ਫਿਰ ਇਨਡੋਰ ਨੂੰ ਉਤਾਰਾਂਗੇ। ਹੋਲ ਨੂੰ ਚੰਗੀ ਤਰ੍ਹਾਂ ਓਪਨ ਕਰ ਦਿੱਤਾ ਤੇ ਫਲੇਅਰ ਨਟ ਜਿਹੜੇ ਆ ਉਹ ਦੋਨੇ ਆਪਾਂ ਖੋਲ੍ਹ ਦਿੱਤੇ ਆ। ਇੱਧਰ ਦਾ ਕੰਮ ਆਪਣਾ ਕੰਪਲੀਟ ਹੋ ਚੁੱਕਾ ਹੈ ਤੇ ਹੁਣ ਫਿਰ ਆਪਾਂ ਜਾਵਾਂਗੇ ਅੰਦਰ। ਇਨਡੋਰ ਕੋਲ ਪਹੁੰਚੇ ਤੇ ਵੀਰ ਇੰਨੇ ਟਾਈਮ ਨੂੰ ਚਾਹ ਬਣਾ ਕੇ ਲਿਆਇਆ। ਕਹਿੰਦਾ ਬਾਈ ਜੀ, ਕੰਮ ਤਾਂ ਚੱਲਦੇ ਰਹਿਣੇ ਆ, ਪਹਿਲਾਂ ਆਪਾਂ ਚਾਹ ਪੀਂਦੇ ਆ ਤੇ ਬਾਕੀ ਕੰਮ ਫੇਰ ਕਰਾਂਗੇ। ਚਾਹ ਪੀਣ ਤੋਂ ਬਾਅਦ ਦੇ ਵਿੱਚ ਹੁਣ ਆਪਾਂ ਇਨਡੋਰ ਯੂਨਿਟ ਉਤਾਰ ਰਹੇ ਹਾਂ ਤੇ ਇਨਡੋਰ ਯੂਨਿਟ ਨੂੰ ਉਤਾਰ ਕੇ ਆਪਾਂ ਉਸ ਜਗ੍ਹਾ ਤੇ ਲਿਜਾਵਾਂਗੇ ਜਿੱਥੇ ਆਪਾਂ ਨੂੰ ਪਾਣੀ ਤੇ ਲਾਈਟ ਦਾ ਬੰਦੋਬਸਤ ਹੋਵੇ। ਤੇ ਬਾਹਰ ਆਪਾਂ ਲੈ ਆਏ ਹਾਂ ਓਪਨ ਦੇ ਵਿੱਚ Ac ਨੂੰ ਤੇ ਇੱਥੇ ਆਪਾਂ Ac ਦਾ ਕੱਲਾ ਕੱਲਾ ਪਾਰਟ ਖੋਲ੍ਹਾਂਗੇ। PCB circuit ਨੂੰ ਖੋਲ੍ਹ ਕੇ ਸਾਈਡ ਤੇ ਰੱਖ ਦਿੱਤਾ ਤੇ ਹੁਣ ਵਾਰੀ ਏ ਇਨਡੋਰ ਕੋਇਲ ਦੀ। ਤੇ ਕੋਇਲ ਤੁਸੀਂ ਖੁਦ ਵੇਖ ਲਵੋ ਕਿ ਕਿੰਨਾ ਜ਼ਿਆਦਾ ਡਸਟ ਦੇ ਨਾਲ ਭਰਿਆ ਹੋਇਆ ਹੈ, ਕਿਉਂਕਿ 4 ਸਾਲ ਦੇ ਕਰੀਬ ਹੋ ਚੁੱਕੇ Ac ਲੱਗੇ ਨੂੰ। ਅੰਦਰਲੇ ਬੰਨੇ ਦਿਖ ਨਹੀਂ ਰਿਹਾ, ਪਰ ਜਦੋਂ ਵਾਸ਼ਿੰਗ ਕਰਾਂਗੇ ਇਸ ਤੋਂ ਵੀ ਜ਼ਿਆਦਾ ਡਸਟ ਤੁਹਾਨੂੰ ਕੱਢ ਕੇ ਦਿਖਾਵਾਂਗੇ। ਬਲੋਅਰ ਦੀ ਮੋਟਰ ਜਿਹੜੀ ਹੈ ਉਹ ਵੀ ਆਪਾਂ ਅਲੱਗ ਕਰ ਲਈ ਤੇ ਬਲੋਅਰ ਨੂੰ ਵੀ ਅਲੱਗ ਕਰ ਲਿਆ। ਹੁਣ ਆਪਾਂ ਕਰ ਰਹੇ ਹਾਂ ਇਨਡੋਰ ਕੋਇਲ ਦੀ ਸਫਾਈ ਤੇ ਸਫਾਈ ਵੀ ਪੂਰੀ ਤਰੀਕੇ ਨਾਲ ਕਰਾਂਗੇ। ਇਹ ਨਹੀਂ ਕਿ ਵੀ ਤੁਹਾਡਾ Ac 10 ਦਿਨ ਚੱਲੇਗਾ ਤੇ ਬਾਅਦ ਦੇ ਵਿੱਚ ਫਿਰ ਉਹੀ ਪ੍ਰੋਬਲਮ ਆਏਗੀ।
Ac ਦੇ ਕੱਲੇ ਕੱਲੇ ਪਾਰਟ ਨੂੰ ਚੰਗੀ ਤਰ੍ਹਾਂ ਵਾਸ਼ ਕਰਾਂਗੇ। ਪਹਿਲਾਂ ਕੋਇਲ ਦੀ ਸਫਾਈ ਹੋ ਚੁੱਕੀ ਹੈ ਤੇ ਹੁਣ ਇਹਦੀ ਜਿਹੜੀ ਕੈਬਨਿਟ ਹੈ ਉਹਦੀ ਸਫਾਈ, ਤੇ ਇਸ ਟਾਈਮ ਆਪਾਂ ਕਰ ਰਹੇ ਹਾਂ ਬਲੋਰ ਦੀ ਸਫਾਈ। ਬਲੋਰ ਦੇ ਵਿੱਚ ਉਹ ਤੁਸੀਂ ਵੇਖੋ ਵੀ ਮਿੱਟੀ ਕਿਵੇਂ ਹੈ, ਪੇਪੜੀਆਂ ਬਣ ਬਣ ਕੇ ਨਿਕਲ ਰਹੀ ਹੈ। ਤੇ ਹੁਣ ਦੇਖੋ ਬਲੋਰ ਦਾ ਰੰਗ ਬਲੂ ਬਲੂ ਹੋ ਗਿਆ। ਪਹਿਲਾਂ ਸਾਦੇ ਪਾਣੀ ਦੇ ਨਾਲ ਸਾਰੇ ਪਾਰਟਾਂ ਨੂੰ ਧੋਵਾਂਗੇ ਤੇ ਬਾਅਦ ਦੇ ਵਿੱਚ ਸਰਫ ਲਗਾ ਕੇ, ਜਿਵੇਂ ਆਪਾਂ ਕੈਬਨਿਟ ਨੂੰ ਸਾਫ਼ ਕਰ ਰਹੇ ਹਾਂ, ਸਾਰੇ ਪਾਰਟ ਦੇ ਉੱਪਰ ਸਰਫ ਲਗਾ ਕੇ, ਤਾਂ ਜੋ ਚਿਕਨਾਈ ਕਿਸੇ ਤਰ੍ਹਾਂ ਦੀ ਰਹਿ ਨਾ ਜਾਵੇ। ਤੇ ਇਸ ਕਰਕੇ ਵਾਸ਼ਿੰਗ ਜਿਹੜੀ ਹੈ ਬਹੁਤ ਹੀ ਵਧੀਆ ਹੋ ਜਾਂਦੀ ਹੈ ਤੇ ਸ਼ਾਈਨਿੰਗ ਵੀ ਬਹੁਤ ਘੈਂਟ ਆਉਂਦੀ ਹੈ। ਜਿੰਨੇ ਵੀ ਪਲਾਸਟਿਕ ਪਾਰਟ ਹੈ ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਦਿੱਤਾ। ਇਹ ਆ PCB ਦੇ ਵਿੱਚ ਵੀ ਕਾਫੀ ਜ਼ਿਆਦਾ ਜਾਲਾ ਵਗੈਰਾ ਲੱਗਿਆ ਆ ਤੇ ਇਹਨੂੰ ਬਲੋਰ ਦੀ ਮਦਦ ਨਾਲ ਸਾਫ਼ ਕਰ ਦਿੱਤਾ। ਇਨਡੋਰ ਦਾ ਇੱਦਾਂ ਦਾ ਕੋਈ ਵੀ ਪਾਰਟ ਨਹੀਂ ਛੱਡਿਆ ਜਿਹਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਨਹੀਂ ਕੀਤਾ। ਤੇ ਬਲੋਰ ਮੋਟਰ ਨੂੰ ਹੁਣ ਫਿੱਟ ਕਰਕੇ ਤੇ ਕੋਇਲ ਦੀ ਫਿਟਿੰਗ ਓਕੇ ਕਰ ਦਿੱਤੀ ਹੈ। ਤੇ ਹੁਣ ਇਸ Ac ਨੂੰ ਆਪਾਂ ਜਿੱਥੋਂ ਉਤਾਰਿਆ ਸੀ ਉਸੇ ਜਗ੍ਹਾ ਤੇ ਫਿਰ ਫਿੱਟ ਕਰਾਂਗੇ। ਇਨਡੋਰ ਦੇ ਫਲੇਅਰ ਨਟ ਵੀ ਚੰਗੀ ਤਰ੍ਹਾਂ ਕੱਸ ਦਿੱਤੇ ਆ। ਅਜੇ ਆਪਾਂ ਇਹਦੇ ਉੱਪਰ ਟੇਪ ਨਹੀਂ ਕਰਾਂਗੇ ਕਿਉਂਕਿ ਲੀਕੇਜ ਚੈੱਕ ਕਰਨਾ ਬਾਕੀ ਹੈ। ਤੇ ਹੁਣ ਆਪਾਂ ਪਹੁੰਚ ਚੁੱਕੇ ਆ ਆਊਟਡੋਰ ਦੇ ਕੋਲ ਤੇ ਆਊਟਡੋਰ ਦੀ ਵੀ ਆਪਾਂ ਪੂਰੀ ਤਸੱਲੀ ਨਾਲ ਵਾਸ਼ਿੰਗ ਕਰਾਂਗੇ। ਇਸ ਕਰਕੇ ਆਊਟਡੋਰ ਦਾ ਵੀ ਕੱਲਾ ਕੱਲਾ ਪਾਰਟ ਖੋਲਾਂਗੇ।
ਵਾਈਟ ਕੰਪਾਊਂਡ ਲਾਇਆ ਤੇ ਕਨੈਕਸ਼ਨ ਮਾਰਨ ਵਾਸਤੇ PCB।
Main ਹੁੰਦਾ PCB board ਤੇ ਫੈਨ ਮੋਟਰ, ਇਹਨਾਂ ਦੋਨਾਂ ਨੂੰ ਆਪਾਂ ਸਾਈਡ ਤੇ ਕਰਕੇ ਔਰ ਰੱਖ ਦਿੱਤਾ ਤਾਂ ਜੋ ਇੱਥੇ ਕਿਤੇ ਪਾਣੀ ਨਾ ਪਹੁੰਚ ਸਕੇ। ਤੇ ਜਿਹੜੀ ਹੁਣ ਵਾਸ਼ਿੰਗ ਦਾ ਟਾਈਮ ਹੈ ਤੇ ਵਾਸ਼ਿੰਗ ਆਪਾਂ ਨਾ ਥੋੜ੍ਹਾ ਜਿਹਾ ਠੰਡੇ ਦਿਮਾਗ ਨਾਲ ਕਰਾਂਗੇ ਕਿਉਂਕਿ ਇੱਥੇ ਆਪਾਂ ਨੂੰ ਕੋਈ ਦਿੱਕਤ ਨਹੀਂ, ਕੋਈ ਟਾਈਮ ਦੀ ਗੱਲਬਾਤ ਨਹੀਂ ਹੈਗੀ। ਤੇ ਜਿਹੜੀ ਵਾਸ਼ਿੰਗ ਹੈ ਇਹਦੇ ਵਿੱਚ ਪੂਰੀ ਤਸੱਲੀ ਨਾਲ ਕਰਾਂਗੇ। ਆਊਟਡੋਰ ਕੋਇਲ ਦੀ ਚੰਗੀ ਤਰ੍ਹਾਂ ਸਫਾਈ ਹੋ ਚੁੱਕੀ ਹੈ ਤੇ ਹੁਣ ਜਿਹੜੇ ਇਹਦੇ ਜੈਕ ਨੇ, ਜਿਹੜੇ ਸੈਂਸਰਾਂ ਵਾਲੇ ਤੇ ਕੰਪਰੈਸ਼ਰ ਵਾਲੇ ਜੈਕ, ਉਹਨਾਂ ਨੂੰ ਬਲੋਰ ਦੇ ਨਾਲ ਚੰਗੀ ਤਰ੍ਹਾਂ ਸਾਫ਼ ਕਰ ਦੇਵਾਂਗੇ। ਕੋਈ ਇੱਦਾਂ ਦੀ ਜਗ੍ਹਾ ਨਹੀਂ ਰਹੇਗੀ ਜਿੱਥੇ ਕਿ ਸੈਂਸਰ ਦੇ ਨਾਲ ਪਾਣੀ ਲੱਗ ਕੇ ਆਪਾਂ ਨੂੰ ਕੋਈ ਪ੍ਰੋਬਲਮ ਆਏ। PCB ਦੇ ਵਿੱਚੋਂ ਵੀ ਆਪਾਂ ਚੰਗੀ ਤਰ੍ਹਾਂ ਬਲੋਰ ਦੇ ਨਾਲ ਸਫਾਈ ਕਰ ਦਿੱਤੀ ਹੈ।
ਆਪਾਂ ਸਵੇਰੇ ਤਕਰੀਬਨ 11 ਵਜੇ ਦੇ ਆਏ ਹੋਏ ਆ। Ac ਦੀ ਸਰਵਿਸ ਜਿਹੜੀ ਆ ਹੋ ਗਈ ਆ, ਆਊਟਡੋਰ ਵੀ ਓਕੇ ਆ, ਇਨਡੋਰ ਦੀ ਵੀ ਸਰਵਿਸ ਓਕੇ ਆ। ਤੇ ਹੁਣ ਇਸ ਟਾਈਮ ਆਪਾਂ ਇਹਦਾ ਨਾ ਵੈਕਿਊਮ ਲਗਾਇਆ ਆ। ਵੈਕਿਊਮ ਤਕਰੀਬਨ 20-25 ਮਿੰਟ ਤੋਂ ਆਪਣਾ ਵੈਕਿਊਮ ਹੋ ਰਿਹਾ। ਥੱਲੇ ਲੀਕੇਜ ਚੈੱਕ ਕਰਾਂਗੇ ਤੇ ਫਿਰ ਉਸ ਤੋਂ ਬਾਅਦ ਦੇ ਵਿੱਚ Ac ਨੂੰ ਔਨ ਕਰਾਂਗੇ। ਅਸਲ ਦੇ ਵਿੱਚ ਇਹਦੇ ਵਿੱਚ ਡਸਟ ਬਹੁਤ ਜ਼ਿਆਦਾ ਜੰਮੀ ਹੋਈ ਸੀ ਤੇ ਇਸ ਕਰਕੇ ਆਪਾਂ ਨੂੰ ਇਹਦਾ ਸਾਰਾ ਉੱਪਰ ਵਾਲਾ ਪੋਰਸ਼ਨ ਖੋਲ੍ਹਣਾ ਪਿਆ।
ਆਊਟਡੋਰ ਦਾ ਕੰਮ ਕੰਪਲੀਟ ਕਰਨ ਤੋਂ ਬਾਅਦ ਦੇ ਵਿੱਚ ਹੁਣ ਆਪਾਂ Ac ਨੂੰ ਔਨ ਕਰ ਦਿੱਤਾ। ਕਿੰਨਾ ਗੋਰਾ ਚਿੱਟਾ ਤੇ ਸੋਹਣਾ ਲੱਗਦਾ ਪਿਆ Ac। ਇਧਰਲੇ ਬੰਨੇ ਜਿਹੜੀਆਂ ਪਾਈਪਾਂ ਸੀਗੀਆਂ, ਇਹਨਾਂ ਦੇ ਉੱਪਰ ਟੇਪ ਕਰਕੇ ਇਹਨੂੰ ਵੀ ਓਕੇ ਕਰ ਦਿੱਤਾ ਤੇ Ac ਚੱਲਦਾ ਪਿਆ ਤੇ ਹਵਾ ਦਾ ਫਲੋ ਤੁਸੀਂ ਵੇਖੋ ਅੱਗੇ ਨਾਲੋਂ ਦੁੱਗਣਾ ਤਿਗਣਾ ਹੋ ਚੁੱਕਾ ਤੇ ਕੂਲਿੰਗ ਵੀ ਪੂਰੀ ਫਸਟ ਕਲਾਸ ਚੱਲਦੀ ਪਈ ਹੈ।
Ac ਦੀ ਨਾ ਸਰਵਿਸ ਓਕੇ ਹੋ ਗਈ, Ac ਬਿਲਕੁਲ ਓਕੇ ਚੱਲਦਾ ਪਿਆ ਤੇ ਆਪਾਂ ਵੀਰ ਨਾਲ ਗੱਲਬਾਤ ਕਰਦੇ ਆਂ। ਵੀਰ ਜੀ, ਕੀ ਹਾਲ ਜੀ?
ਬਹੁਤ ਵਧੀਆ ਜੀ।
ਤੇ ਕਿੰਨਾ ਟਾਈਮ ਲੱਗ ਗਿਆ ਆਪਾਂ ਨੂੰ ਸਰਵਿਸ ਕਰਦੇ ਆ?
ਵੀਰੇ, ਆਪਾਂ ਨੂੰ ਤਕਰੀਬਨ 5 ਘੰਟੇ ਲੱਗ ਗਏ ਇੱਥੇ ਸਰਵਿਸ ਕਰਨ।
ਤੇ ਨੰਬਰ ਆਪਣਾ ਕਿੱਥੋਂ ਲਿਆ ਸੀ ਤੁਸੀਂ?
ਵੀਰੇ, ਨੰਬਰ ਤੁਹਾਡਾ ਮੈਂ ਫੇਸਬੁੱਕ ਤੋਂ ਲਿਆ, ਪਰ ਵੈਸੇ 10 ਸਾਲ ਤੋਂ ਉੱਤੇ ਹੋ ਚੁੱਕੇ ਤਕਰੀਬਨ ਤੁਹਾਨੂੰ ਮੈਨੂੰ ਜਾਣਦਿਆਂ ਨੂੰ।
ਅੱਛਾ, ਮਤਲਬ ਤੁਹਾਡੇ ਮੈਂ ਕੁਝ ਕਰਕੇ ਗਿਆ ਸੀ ਪਹਿਲਾਂ ਕਿਤੇ?
ਹਾਂਜੀ ਹਾਂਜੀ ਵੀਰੇ, ਤੁਸੀਂ ਪਹਿਲਾਂ ਸਾਡੀ ਫਰਿੱਜ ਦੀ ਇੱਕ ਰਿਪੇਅਰ ਕੀਤੀ ਸੀਗੀ।
ਅੱਛਾ ਜੀ,
ਉਹਦੇ 'ਚ ਇੱਕ ਉਹਦਾ ਫਰੀਜ਼ਰ ਪਾਇਆ ਸੀਗਾ ਨਵਾਂ ਅਤੇ ਇੱਕ ਉਹਦਾ ਕੰਪਰੈਸ਼ਰ ਚੇਂਜ ਹੋਇਆ ਸੀ।
ਠੀਕ ਹੈ। ਉਸ ਟਾਈਮ ਤੇ ਤੁਸੀਂ ਮੈਨੂੰ ਜਾਣਦੇ ਹੋ।
ਹਾਂਜੀ।
ਤੇ ਅੱਜ ਦਾ ਕੰਮ ਕਿਵੇਂ ਤੁਹਾਨੂੰ ਲੱਗਿਆ ਗਾ?
ਅੱਜ ਵੀਰੇ ਬਹੁਤ ਵਧੀਆ ਅਤੇ ਬਹੁਤ ਹੀ ਤੁਸੀਂ ਮਿਹਨਤ ਨਾਲ ਕੰਮ ਕੀਤਾ, ਵਧੀਆ ਕੰਮ ਕੀਤਾ।
ਤੇ ਜਿਹੜਾ ਥੱਲੇ Ac ਦਾ ਫਲੋ ਪਹਿਲਾਂ ਹੈਗਾ ਸੀ ਕਿ ਨਹੀਂ ਹੈਗਾ ਸੀ?
ਬਿਲਕੁਲ ਵੀਰੇ, ਨਾ ਮਾਤਰ ਸੀਗਾ ਵੀ ਜਮਾਂ ਹੀ ਖਤਮ ਵਰਗਾ ਹੀ ਸੀ।
ਤੇ ਹੁਣ ਆਪਾਂ ਚਲਾ ਕੇ ਵੇਖਿਆ ਥੱਲੇ, ਤੁਸੀਂ ਚੈੱਕ ਕੀਤਾ, ਤੁਹਾਨੂੰ ਕਿਵੇਂ ਲੱਗਿਆ ਹੈਗਾ ਕੰਮ ਵੀ Ac ਦਾ ਫਲੋ ਕਿਵੇਂ ਲੱਗਿਆ?
ਮੈਂ ਕਿਹਾ ਵੀਰੇ ਨਵੇਂ ਨਵੇਂ ਵਰਗੀ ਪੂਰੀ ਗੱਲਬਾਤ ਬਣ ਗਈ, ਪੂਰੀ ਨਵੇਂ ਵਾਲੀ ਗੱਲਬਾਤ ਬਣ ਗਈ।
ਉੱਦਾਂ ਦੀ ਬਣ ਗਈ ਜੀ। ਓਕੇ ਵੀਰ ਜੀ, ਧੰਨਵਾਦ, ਮਿਲਦੇ ਹਾਂ ਫਿਰ ਕਿਤੇ।
ਧੰਨਵਾਦ।